Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਗਲੇ ਚੌਦਾਂ ਦਿਨ ਕਿਸ ਤਰ੍ਹਾਂ ਮੌਸਮ ਪੰਜਾਬ ਅਤੇ ਬਾਕੀ ਜਿੱਥੇ ਵੀ ਪੰਜਾਬੀ ਵਸਦੇ ਨੇ ਉਸ ਦੀ ਜਾਣਕਾਰੀ ਸ਼ੇਅਰ ਕੀਤੀ ਜਾਊਗੀ। ਪੰਜਾਬ ਵੈਦਰ ਅਪਡੇਟਸ ਤੇ ਨਜ਼ਰ ਮਾਰਦੇ ਹਾਂ। ਅਗਲੇ ਦੋ ਹਫ਼ਤੇ ਮਾਲਵਾ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਅਗਲੇ ਚਾਰ ਦਿਨ ਰਹੇਗੀ ਤੇ ਜ਼ਿਆਦਾ ਮੀਂਹ ਦਸ ਤੇ ਗਿਆਰਾਂ ਤਰੀਕ ਨੂੰ ਹੋਵੇਗਾ। ਉਸ ਤੋਂ ਬਾਅਦ ਪੰਦਰਾਂ, ਸੋਲਾਂ, ਸਤਾਰਾਂ ਤਰੀਕ ਨੂੰ, ਅਠਾਰਾਂ, ਉੱਨੀ ਨੂੰ ਮੀਂਹ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਜ਼ਿਆਦਾ ਮੀਂਹ ਸਤਾਰਾਂ ਤਰੀਕ ਦਿਨ ਸ਼ਨੀਵਾਰ ਹੋਵੇਗਾ। ਬਾਕੀ ਅਗਲੇ ਦੋ ਹਫ਼ਤੇ ਲਗਾਤਾਰ ਝੜੀ ਲੱਗਣ ਦੀ ਸੰਭਾਵਨਾ ਤੇ ਵੱਧ ਤੋਂ ਵੱਧ ਟੈਂਪਰੇਚਰ ਸੈਂਤੀ ਡਿਗਰੀ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ ਤੇਈ ਡਿਗਰੀ ਸੈਲਸੀਅਸ ਅਗਲੇ ਦੋ ਹਫ਼ਤਿਆਂ ਦੇ ਵਿੱਚ ਹੋਵੇਗਾ। ਮਾਲਵਾ ਇਲਾਕੇ ਤੋਂ ਨਜ਼ਰ ਤੋਂ ਬਾਅਦ ਹੁਣ ਮਾਝਾ ਇਲਾਕੇ 'ਤੇ ਨਜ਼ਰ ਮਾਰਦੇ ਹਾਂ। ਅਗਲੇ ਤਿੰਨ ਚਾਰ ਦਿਨ ਝੜੀ ਲੱਗੀ ਰਹੇਗੀ ਤੇ ਹਲਕੇ ਤੋਂ ਟੁੱਟਵੇਂ ਸੰਘਣੇ ਬੱਦਲ ਅਗਲੇ ਚਾਰ ਪੰਜ ਦਿਨ ਰਹਿਣਗੇ। ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਪੰਦਰਾਂ, ਸੋਲਾਂ, ਸਤਾਰਾਂ ਨੂੰ ਹੋਵੇਗੀ ਤੇ ਬਾਕੀ ਦੋ ਹਫ਼ਤਿਆਂ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ ਚੌਵੀ ਡਿਗਰੀ ਸੈਲਸੀਅਸ ਦੇ ਲਾਗੇ ਹੋਵੇਗਾ। ਦੁਆਬਾ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਸੋਲਾਂ ਤਰੀਕ ਤੇ ਸਤਾਰਾਂ ਤਰੀਕ ਨੂੰ ਹੋਵੇਗੀ। ਹਲਕੀ ਤੋਂ ਦਰਮਿਆਨੀ ਹਵਾ ਅਗਲੇ ਦੋ ਹਫ਼ਤੇ ਚੱਲਦੀ ਰਹੇਗੀ ਤੇ ਨਾਲ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਤੇ ਘੱਟ ਤੋਂ ਘੱਟ ਛੱਬੀ ਡਿਗਰੀ ਸੈਲਸੀਅਸ ਰਹੇਗਾ। ਦਸ ਤੇ ਗਿਆਰਾਂ ਤਰੀਕ ਨੂੰ ਵੀ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਰਹੇਗੀ, ਨਾਲ ਟੁੱਟਵੀਂ ਬਾਰਿਸ਼ ਅਗਲੇ ਚਾਰ ਪੰਜ ਦਿਨ ਹੋਣ ਦੀ ਸੰਭਾਵਨਾ ਰਹੇਗੀ। ਹਜੂਰ ਸਾਹਿਬ ਨਜ਼ਰ ਮਾਰੀਏ, ਹੇਮਕੁੰਟ ਸਾਹਿਬ ਨਜ਼ਰ ਮਾਰੀਏ ਤਾਂ ਉੱਥੇ ਵੀ ਅਗਲੇ ਦੋ ਹਫ਼ਤੇ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ, ਹਲਕੇ ਤੋਂ ਟੁੱਟਵੀਂ ਬਾਰਿਸ਼ ਹੁੰਦੀ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ ਇਕੱਤੀ ਡਿਗਰੀ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ ਬਾਈ ਡਿਗਰੀ ਸੈਲਸੀਅਸ ਜਾਵੇਗਾ। ਮਨਾਲੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ ਛੱਬੀ ਡਿਗਰੀ ਤੇ ਘੱਟ ਤੋਂ ਘੱਟ ਦਸ ਡਿਗਰੀ ਹੋਵੇਗਾ। ਨੰਦੇੜ, ਹਜੂਰ ਸਾਹਿਬ ਅਗਲੇ ਤਿੰਨ ਚਾਰ ਦਿਨ ਮੀਂਹ ਪੈਣ ਦੀ ਸੰਭਾਵਨਾ, ਉਸ ਤੋਂ ਬਾਅਦ ਮੌਸਮ ਖੁਸ਼ਕ ਤੇ ਫਿਰ ਸਤਾਰਾਂ ਤੋਂ ਵੀਹ ਤੱਕ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ ਤੇ ਰਾਤ ਦੇ ਟਾਈਮ ਚੌਵੀ ਡਿਗਰੀ ਹੋਵੇਗਾ। ਦੁਬਈ ਦੇ ਵਿੱਚ ਕੋਈ ਵੀ ਮੀਂਹ ਪੈਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਵੱਧ ਤੋਂ ਵੱਧ ਟੈਂਪਰੇਚਰ ਚਾਲੀ ਡਿਗਰੀ ਤੇ ਘੱਟ ਤੋਂ ਘੱਟ ਚੌਂਤੀ ਡਿਗਰੀ ਅਗਲੇ ਦੋ ਹਫ਼ਤੇ ਰਹੇਗਾ। ਹਲਕੇ ਤੋਂ ਟੁੱਟਵੇਂ ਬੱਦਲ ਨੌ, ਦਸ ਤੇ ਸੋਲਾਂ, ਸਤਾਰਾਂ ਨੂੰ ਦਿਖਾਈ ਦੇ ਸਕਦੇ ਨੇ। ਬਰੈਂਪਟਨ, ਕੈਨੇਡਾ, ਓਨਟਾਰੀਓ ਨੌ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਆ ਤੇ ਦਸ ਗਿਆਰਾਂ ਨੂੰ ਹਲਕੇ ਤੋਂ ਸੰਘਣੇ ਬੱਦਲ ਰਹਿਣਗੇ, ਨਾਲ ਤੇਜ਼ ਹਵਾ ਚੱਲਦੀ ਰਹੇਗੀ। ਉਸ ਤੋਂ ਬਾਅਦ ਫਿਰ ਉੱਨੀ ਤਰੀਕ ਨੂੰ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ, ਬਾਕੀ ਦਿਨਾਂ ਦੇ ਵਿੱਚ ਟੁੱਟਵੇਂ ਬੱਦਲ ਰਹਿਣਗੇ। Yuba City, Stockton, California, San Jose, ਜਿੱਥੇ ਕਿ ਕਾਫੀ ਪੰਜਾਬੀ ਵਸਦੇ ਨੇ, ਅਗਲੇ ਦੋ ਹਫ਼ਤੇ ਕੜਾਕੇਦਾਰ ਧੁੱਪ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਤੇ ਰਾਤ ਦੇ ਟਾਈਮ ਟੈਂਪਰੇਚਰ ਘੱਟ ਕੇ ਤੇਰਾਂ ਡਿਗਰੀ ਰਹਿ ਜਾਵੇਗਾ। ਨਿਊਯਾਰਕ ਨੌ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਤੇ ਅੱਠ ਤਰੀਕ ਨੂੰ ਵੀ ਸਾਰਾ ਦਿਨ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਬਾਕੀ ਅਗਲੇ ਦੋ ਹਫ਼ਤੇ ਸੰਘਣੇ ਬੱਦਲ ਰਹਿਣਗੇ ਤੇ ਅਠਾਰਾਂ ਤਰੀਕ ਨੂੰ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋ ਸਕਦੀ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਜਿੱਥੇ ਵੀ ਪੰਜਾਬੀ ਵਸਦੇ ਨੇ, ਆਪਣਾ ਮੁਲਕ ਤੇ ਸ਼ਹਿਰ ਦੱਸੋ, ਉਸ ਦਾ ਮੌਸਮ ਤੁਹਾਨੂੰ ਸ਼ੇਅਰ ਕੀਤਾ ਜਾਊਗਾ। ਬਹੁਤ ਬਹੁਤ ਤੁਹਾਡਾ ਧੰਨਵਾਦ।